ਬਾਬੂ ਰਜਬ ਅਲੀ ਖਾਨ ਜੀ ਦੀ ਕਵਿਤਾ ਪੰਜ ਪਿਸਤੌਲਾਂ ਵਾਲੇ ਕਰਦੇ ਫੈਰ ਫਰੰਗੀ ਤੇ। ਛੱਡਤਾ ਭਗਤ ਜੁਆਨ ਨੇ ਭਰ ਕੇ, ਪਾਇਆ ਸ਼ੋਰ ਕਲਰਕਾਂ ਡਰ ਕੇ। ਅੱਖੀਆਂ ਮੀਚਣ ਸਾਈਕਲ ਭਿੜ ਗਏ, ਕਿਧਰੇ ਟੋਪ ਅੰਗਰੇਜ਼ੀ ਰਿੜ੍ਹ ਗਏ। ਸੁੱਚੀਆਂ ਢਾਹੀਆਂ ਲਿੱਬੜਦੀਆਂ, ਫਿਸੀਆਂ ਗੋਰੀਆਂ ਗੋਗੜਾਂ, ਗੋਰੇ ਅੱਧ ਪੱਕ ਚਿੱਬੜਦੀਆਂ। ਸਾਰਾ ਜੁੱਸਾ ਥਰ ਥਰ ਕੰਬ ਗਿਆ, ਫੱਟੜ ਰੋਜ਼ ਬਥੇਰਾ ਰੰਭ ਗਿਆ। ਆ ਗਈ ਹੋਣੀ ਰਤ ਦੀ ਪਿਆਸੀ, ਭੱਜ ਗਿਆ ਕਿਧਰੇ ਨੰਗ ਚਪੜਾਸੀ। ਪੇਚੇ ਪੈਣ ਪਤੰਗੀ ਤੇ, ਪੰਜ ਪਿਸਤੌਲਾਂ ਵਾਲੇ ਕਰਦੇ ਫੈਰ ਫਰੰਗੀ ਤੇ। ਪੰਜ ਪਿਸਤੌਲਾਂ ਵਾਲੇ ਕਰਦੇ ਫੈਰ ਫਰੰਗੀ ਤੇ। ਆ ਗਈ ਰਾਜਗੁਰੂ ਦੀ ਵਾਰੀ, ਪਿਸਟਲ ਭਰ ਕੇ ਗੋਲੀ ਮਾਰੀ। ਹੋ ਗਿਆ ਸ਼ਹਿਰ ਵਿਚਾਲੇ ਸਾਕਾ, ਇੱਕ ਬਟੇ ਦੋ ਕੋ ਸੁਣੇ ਧਮਾਕਾ। ਰੁੱਗ ਮਾਸ ਕੱਢ ਲਿਆ ਗਰਦਨ ਦਾ, ਦਰਦ ਵੰਡਾਵਣ ਚੜ੍ਹ ਗਿਆ ਦਰਦੀ ਭਾਰਤ ਦਰਦਣ ਦਾ। ਦੋਵੇਂ ਮੌਰ ਵਿਚਾਲਿਓਂ ਪਾਟੇ, ਲੱਗ ਗਏ ਰਤ ਦੇ ਪੈਣ ਤਲਾਟੇ। ਪੈ ਗਿਆ ਗਲ 'ਚ ਟੋਪ ਦਾ ਫੀਤਾ, ਪੀੜਾਂ ਲੱਗੀਆਂ ਹਾਏ ਹਾਏ ਕੀਤਾ। ਚੀਰ ਬਣਾ ਤੇ ਸੰਗੀ ਤੇ, ਪੰਜ ਪਿਸਤੌਲਾਂ ਵਾਲੇ ਕਰਦੇ ਫੈਰ ਫਰੰਗੀ ਤੇ। ਪੰਜ ਪਿਸਤੌਲਾਂ ਵਾਲੇ ਕਰਦੇ ਫੈਰ ਫਰੰਗੀ ਤੇ। ਫਿਰ ਸੁਖਦੇਵ ਚਲਾਤੀ ਗੋਲੀ, ਰਾਹੀ ਪਾਉਂਦੇ ਕਾਵਾਂ ਰੌਲੀ। ਸੌਰੀ ਟੀਂ ਟੀਂ ਕਰਦੀ ਜਾਂਦੀ, ਰਾਜੀ ਕਿਚਲੂ ਝੁਰਦਾ ਗਾਂਧੀ। ਰੰਗਣਾ ਚੜ੍ਹੀ ਜਵਾਹਰ ਨੂੰ, ਐ ਅੰਗਰੇਜ਼ ਦਵੱਲਿਓ ਹਿੰਦੁਸਤਾਨੋਂ ਬਾਹਰ ਨੂੰ। ਹੋ ਗਿਆ ਖੜਕਾ ਭੱਜ ਗਏ ਤੂੰਬੇ, ਗਿਰਦੇ ਫਿਰਦੇ ਰਤ ਦੇ ਬੂੰਬੇ। ਸੀ ਲਾਲ ਮਖਮਲ ਵਰਗੀ ਦੇਹੀ, ਵੱਜ ਕੇ ਤੇਜ਼ ਬਰੂਦਾਂ ਫੇਹੀ। ਜੈਸੇ ਕਰਦ ਨਰੰਗੀ ਤੇ, Panj Pastolan Wale Krde Fair Frangi Te. Panj Pastolan Wale Krde Fair Frangi Te. Chandra Shekhar ਰੌਂਦ ਚਲਾਇਆ, ਮਾਂ ਦੇ ਲਾਲ ਜਬਿਸਕੂ ਢਾਇਆ। ਕਾਰਤੂਸ ਕੱਢਤਾ ਮੋਢੇ ਪੱਟ ਚੋਂ, ਗਿਰਦਾ ਸੁਰਖ ਲਹੂ ਜਿਹਾ ਫੱਟ ਚੋਂ। ਜਿਵੇਂ ਦੋਨਾਲੇ ਮੋਗੇ ਜੀ, ਬਗਲੇ ਹਿੰਦ ਚੋਂ ਲਾਉਣ ਉਡਾਰੀ, ਚੁਗਣ ਵਲੈਤੋਂ ਚੋਗੇ ਜੀ। ਜਿਹੜੇ ਬੁੱਲ੍ਹ ਸਨ ਪਾਨੋਂ ਪਤਲੇ, ਪਾੜਿਆ ਮਾਸ ਖੰਡਾਂ ਤੇ ਗਤਲੇ। ਹੋ ਗਏ ਲੰਦਨ ਦੇ ਅੱਜ ਢਹਿਲੇ, ਚੜ੍ਹ ਗਏ ਦੋ ਦੋ ਉਂਗਲਾਂ ਮੈਲੇ। ਉਸ ਦੀ ਹਿੱਕ ਜਿਹੀ ਨੰਗੀ ਤੇ, Panj Pastolan Wale Krde Fair Frangi Te. Panj Pastolan Wale Krde Fair Frangi Te. ਜੈ ਗੋਪਾਲ ਚਲਾਤੀ ਮਗਰੋਂ, ਡੂੰਘਾ ਟੋਆ ਬਣਾਤਾ ਗਗਰੋਂ। ਲੱਗ ਗਿਆ ਸੀਸ ਜ਼ਿਮੀਂ ਤੇ ਲੋਟਣ, ਪੱਕੀਆਂ ਸੜਕਾਂ ਫਿਸ ਗਿਆ ਟੋਟਣ। ਗੇੜਾ ਬੰਨ੍ਹ ਲਿਆ ਬਾਵਾਂ ਨੇ, ਤੇ ਜੱਟ ਮਿਰਜੇ ਵਾਂਗੂ ਝੁਰਮੁਟ ਪਾ ਲਿਆ ਕਾਵਾਂ ਨੇ। ਪਿੱਟ ਕੇ ਦਸ ਪੰਦਰਾਂ ਸਾਲ ਧਾਂਦਲ, ਬਾਬੂ ਗੋਰੇ ਟੱਪ ਗਏ ਚਾਂਦਲ। ਸਾਜ਼ੋਂ ਬਿਨਾਂ ਕਵੀਸ਼ਰ ਗੱਜਦੇ, ਕਿਸੇ ਦੇ ਤੂੰਬੇ ਟਣ ਟਣ ਵੱਜਦੇ। ਕਈ ਸੁਰ ਲਾਉਣ ਸਰੰਗੀ ਤੇ, Panj Pastolan Wale Krde Fair Frangi Te. Panj Pastolan Wale Krde Fair Frangi Te.